ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਾਨਵਰ ਆਪਾਂ ਛੱਡ ਲਏ ਸੀ ਜੀ ਸ਼ਾਮ ਨੂੰ, 4:30 ਵਜੇ ਦਾ ਟਾਈਮ ਆ। ਫੀਡ ਫੂਡ ਖਾ ਰਹੇ ਨੇ। ਇੱਕ ਦੋ ਤੁਹਾਡੇ ਨਾਲ ਅੱਜ ਗੱਲਾਂ ਸਾਂਝੀਆਂ ਕਰਨੀਆਂ ਸੀ ਜੋ ਕਿ ਬਹੁਤ ਜ਼ਰੂਰੀ ਨੇ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਖੁੱਡੇ ਹੁੰਦੇ ਨੇ, ਸਰਦੀ ਦਾ ਟਾਈਮ ਆ, ਇਹ ਸੁੱਕੇ ਹੋਣੇ ਬਹੁਤ ਜ਼ਰੂਰੀ ਨੇ ਵਿੱਚੋਂ। ਕਈ ਵੀਰਾਂ ਦੇ ਖੁੱਡਿਆਂ 'ਚ ਕੀ ਹੁੰਦਾ, ਖੁੱਡੇ ਇੱਕ ਤਾਂ ਛੋਟੇ ਹੁੰਦੇ ਨੇਗੇ, ਇੱਕ ਪਾਣੀ ਪੂਣੀ ਡੁੱਲ ਕੇ ਨਾ ਅੰਦਰੋਂ ਗਿੱਲੇ ਹੋ ਜਾਂਦੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਣਾ ਖੁੱਡਾ ਬਿਲਕੁਲ ਸੁੱਕਾ ਗਾ। ਇਹ ਸੁੱਕੇ ਹੋਣੇ ਬਹੁਤ ਜ਼ਰੂਰੀ ਨੇ। ਜਦੋਂ ਗਿੱਲੇ ਖੁੱਡੇ 'ਚ ਇਹ ਜਾਣਗੇ, ਇਹਨਾਂ ਦੇ ਪੈਰ ਗਿੱਲੇ ਰਹਿਣਗੇ, ਉੱਥੋਂ ਬਿਮਾਰੀ ਲੱਗਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਸੋ ਖੁੱਡੇ ਨੂੰ ਜਿਹੜਾ ਸੁੱਕਾ ਰੱਖਣਾ ਬਹੁਤ ਜ਼ਰੂਰੀ ਆ, ਖਾਸ ਕਰਕੇ ਸਿਆਲ ਦੇ ਟਾਈਮ 'ਚ, ਸਰਦੀਆਂ ਦੇ ਟਾਈਮ 'ਚ। ਚਲੋ ਗਰਮੀ 'ਚ ਆਪਾਂ ਪਾਣੀ ਪੂਣੀ ਛਿੜਕ ਸਕਦੇ ਹੈਗੇ, ਜਿਹੜਾ ਸਿਆਲ 'ਚ ਇਹਨਾਂ ਨੂੰ ਬਿਮਾਰੀਆਂ ਲੱਗਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਇਸ ਲਈ ਜਿਹੜਾ ਖੁੱਡਾ ਉਹ ਸੁੱਕਾ ਹੋਣਾ ਚਾਹੀਦਾ ਬਿਲਕੁਲ। ਇਹ ਗੱਲ 'ਤੇ ਵੀਰ ਧਿਆਨ ਦੇਣ ਸਾਰੇ। ਦੇਖ ਸਕਦੇ ਹੋ ਤੁਸੀਂ ਆਪਣੇ ਜਾਨਵਰ ਪੂਰੇ ਐਕਟਿਵ ਨੇ। ਉਹ ਕਬੂਤਰ ਬੈਠੇ ਨੇ ਆਪਣੇ ਦੋਨੇ। ਜਿਹੜਾ ਦੂਸਰੀ ਗੱਲ ਆ, ਉਹ ਵੀਰ ਇੱਕ ਫੋਨ 'ਤੇ ਪੁੱਛਦੇ ਸੀਗੇ ਕਿ ਜਿਹੜੇ ਆਪਾਂ ਬੱਚੇ ਪਾਉਣੇ ਆ, ਚੂਚੇ ਪਾਉਣੇ ਆ, ਅੱਗੇ ਸੀਜ਼ਨ ਆਊਗਾ ਮਾਰਚ ਅਪ੍ਰੈਲ 'ਚ, ਕੀ ਕਿੰਨੇ ਟਾਈਮ ਦੇ ਪਾ ਸਕਦੇ ਹਾਂ ਅਸੀਂ ਬੱਚਾ ਜਿਹੜਾ ਪਾਉਣਾ ਆਪਾਂ ਕਿੰਨੇ ਟਾਈਮ ਦਾ ਪਾ ਸਕਦੇ ਹਾਂ? ਦੇਖੋ ਜੀ, ਜਿਹੜਾ ਮੇਰਾ ਵਿਚਾਰ ਆ ਉਹ ਆ ਕਿ ਘੱਟ ਤੋਂ ਘੱਟ ਮਹੀਨੇ ਦਾ ਬੱਚਾ ਪਾਓ। ਮਹੀਨੇ ਦਾ ਬੱਚਾ ਨਾਲ ਤਾਂ ਪਲਿਆ ਹੁੰਦਾ ਗਾ, 60 ਤੋਂ 70 ਰੁਪਈਆਂ 'ਚ ਜਾਂ 100 ਰੁਪਏ 'ਚ ਆ ਜਾਂਦਾ ਗਾ ਇੱਕ ਬੱਚਾ, ਅਤੇ ਉਹ ਮਾਰਕੀਟ ਦੇ ਹਿਸਾਬ ਨਾਲ ਰੇਟ ਹੈਗਾ। ਅਤੇ ਮੈਂ ਤੁਹਾਨੂੰ ਇਹੀ ਰਾਏ ਦਿੰਦਾ ਕਿ ਜਿਹੜਾ ਆਪਾਂ ਬੱਚਾ ਪਾਉਣਾ ਮੁਰਗਿਆਂ ਦਾ, ਉਹ ਬੱਚਾ ਲਗਭਗ ਮਹੀਨੇ ਦਾ ਪਾਓ। ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਮੋਰਟੈਲਿਟੀ ਜ਼ਿਆਦਾ ਹੁੰਦੀ ਉਹਨਾਂ 'ਚ, ਮਰਨ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇਗੇ। ਤਾਂ ਜੋ ਆਪਾਂ ਨੂੰ ਇੱਕ ਮਹੀਨੇ ਦਾ, ਡੇਢ ਮਹੀਨੇ ਦਾ ਪਾ ਲਓ, ਥੋੜ੍ਹਾ ਜਿਹਾ ਪਲਿਆ ਹੁੰਦਾ, ਠੀਕ ਹੈ ਨਾ, ਉਹ ਮਰਨ ਦੇ ਚਾਂਸ ਉਹਨਾਂ ਦੇ ਬਹੁਤ ਘੱਟ ਜਾਂਦੇ ਨੇ। ਜਦੋਂ ਆਪਾਂ ਛੋਟਾ ਪਾਉਣੇ ਆ, ਇੱਕ ਦੋ ਦਿਨਾਂ ਦਾ ਬੱਚਾ, ਉਹਨੂੰ ਟੈਂਪਰੇਚਰ ਵਗੈਰਾ ਸਹੀ ਰੱਖਣਾ ਪੈਂਦਾ, ਅਤੇ ਇਸ ਕਰਕੇ ਉਹਦੀ ਸਾਂਭ ਸੰਭਾਲ ਥੋੜ੍ਹੀ ਜਿਹੀ ਜ਼ਿਆਦਾ ਕਰਨੀ ਪੈਂਦੀ ਆ। ਜਿਹੜੇ ਵੀਰ ਕਰ ਸਕਦੇ ਨੇ, ਪ੍ਰੋਫੈਸ਼ਨਲ ਨੇ, ਪਹਿਲਾਂ ਹੈ ਨਾ ਕਰਦੇ ਨੇ, ਉਹ ਕੋਈ ਪ੍ਰੋਬਲਮ ਨਹੀਂ, ਉਹ ਤੁਸੀਂ ਕਰ ਸਕਦੇ ਹੋਗੇ, ਛੋਟਾ ਵੀ ਲੈ ਸਕਦੇ ਹੋ। ਛੋਟਾ ਬੱਚਾ 30, 40, 50 ਦੇ ਕਰੀਬ, 50 ਰੁਪਏ ਦੇ ਕਰੀਬ ਆ ਜਾਂਦਾ। ਅਤੇ ਪਰ ਜੇ ਆਪਾਂ ਮਹੀਨੇ ਕੁ ਦਾ ਲਿਆਵਾਂਗੇ ਤਾਂ ਉਹਦੀ ਸਾਂਭ ਸੰਭਾਲ ਥੋੜ੍ਹੀ ਜਿਹੀ ਆਪਾਂ ਨੂੰ ਘੱਟ ਕਰਨੀ ਪਊਗੀ, ਛੋਟੇ ਬੱਚੇ ਦੀ ਥੋੜ੍ਹੀ ਜਿਹੀ ਜ਼ਿਆਦਾ ਕਰਨੀ ਪੈਂਦੀ ਹੈ। ਦੂਸਰੀ ਜਿਹੜੀ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਆ, ਜਿਸ ਤਰ੍ਹਾਂ ਇਹ ਖਾਨੇ ਬਣਾਏ ਹੋਏ ਨੇ ਨਾ ਆਂਡੇ ਦੇਣ ਵਾਸਤੇ, ਇਸ ਤਰ੍ਹਾਂ ਖਾਨੇ ਖੁੱਡਿਆਂ 'ਚ ਬਣਾ ਦਿਓ ਤਾਂ ਕਿ ਮੁਰਗੀਆਂ ਸਹੀ ਢੰਗ ਨਾਲ ਆਂਡੇ ਦੇ ਸਕਣ। ਜਦੋਂ ਕਿਤੇ ਹੋਰ ਆਂਡਾ ਦਿੰਦੀਆਂ ਨੇ, ਇੱਕ ਤਾਂ ਆਂਡਾ ਵੀ ਖਰਾਬ ਹੋ ਜਾਂਦਾ ਗਾ, ਠੀਕ ਹੈ ਜੀ, ਬਿੱਠ ਵਗੈਰਾ ਲੱਗ ਜਾਂਦੀ ਆ ਅਤੇ ਉਹਨੂੰ ਸੇਲ ਕਰਨ 'ਚ ਵੀ ਦਿੱਕਤ ਆਉਂਦੀ ਆ। ਇਸ ਤਰ੍ਹਾਂ ਦੇ ਖਾਨੇ ਬਣਾ ਸਕਦੇ ਹੋ ਤੁਸੀਂ। ਸਫੀਸ਼ੈਂਟ ਜਗ੍ਹਾ ਇਹਨਾਂ ਲਈ ਅਲੱਗ ਹੋਣੀ ਚਾਹੀਦੀ ਹੈ, ਬਹੁਤ ਵਧੀਆ ਰਹਿੰਦੇ ਨੇ। ਇਹਨਾਂ 'ਚ ਤੂੜੀ ਵੀ ਸਿੱਟ ਸਕਦੇ ਹੋ ਅਤੇ ਲੱਕੜੀ ਦਾ ਬੁਰਾਦਾ ਹੁੰਦਾ ਜਿਹੜਾ, ਬੂਰ ਕਹਿ ਦਿੰਦੇ ਆਪਾਂ ਲੱਕੜੀ ਦਾ, ਉਹ ਵੀ ਤੁਸੀਂ ਪਾ ਸਕਦੇ ਹੋਗੇ। ਸੋ ਆਹ ਹਰੀਆਂ ਸਬਜ਼ੀਆਂ ਦੀ ਰਹਿੰਦ ਖੂੰਹਦ ਪਾ ਸਕਦੇ ਹੋ, ਇਹ ਬੜੇ ਸ਼ੌਂਕ ਨਾਲ ਖਾਂਦੇ ਨੇ ਇਹ। ਬਾਕੀ ਇੱਕ ਮੈਂ ਤੁਹਾਨੂੰ ਹੋਰ ਇੱਕ ਛੋਟੀ ਜਿਹੀ ਗੱਲ ਦੱਸਣ ਜਾ ਰਿਹਾ। ਜਿਹੜੀਆਂ ਆਪਣੀਆਂ ਪਿੱਲੀਆਂ ਇੱਟਾਂ ਹੁੰਦੀਆਂ ਨੇ, ਕੱਚੀਆਂ ਇੱਟਾਂ ਕਹਿ ਦਿੰਦੇ ਜਿਨ੍ਹਾਂ ਨੂੰ ਆਪਾਂ, ਉਹ ਨਾ ਕੁੱਟ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਛੋਟੀ ਛੋਟੇ ਕੰਕਰ ਕਰਕੇ ਇਹਨਾਂ ਨੂੰ ਪਾਓ। ਉਹਦੇ ਨਾਲ ਇਹਨਾਂ ਦੀ ਕੈਲਸ਼ੀਅਮ ਦੀ ਘਾਟ ਪੂਰੀ ਹੁੰਦੀ ਆ ਅਤੇ ਜਿਹੜਾ ਇਹਨਾਂ ਦੇ ਅੰਦਰ ਗੰਦਾ ਮੰਦਾ ਪਾਣੀ ਹੁੰਦਾ, ਉਹ ਪੱਥਰ ਸੋਖ ਲੈਂਦੇ ਨੇ ਅੰਦਰ ਜਾ ਕੇ। ਉਹ ਇਹਨਾਂ ਨੂੰ ਜ਼ਰੂਰ ਪਾਓ ਹਫ਼ਤੇ 'ਚ ਇੱਕ ਵਾਰ, ਉਹਦੇ ਨਾਲ ਬਿਮਾਰੀਆਂ ਵੀ ਬਹੁਤ ਘੱਟ ਲੱਗਦੀਆਂ ਨੇ ਅਤੇ ਜਿਹੜਾ ਅੰਦਰ ਇਹਨਾਂ ਦੇ ਗੰਦਾ ਮੰਦਾ ਪਾਣੀ ਹੁੰਦਾ, ਉਹ ਪੱਥਰ ਸੋਖ ਲੈਂਦੇ ਨੇ। ਜਿਹੜੀ ਪਿੱਲੀ ਇੱਟ ਹੁੰਦੀ ਆ ਆਪਣੀ, ਉਹ ਇਹਨਾਂ ਨੂੰ ਕੁੱਟ ਕੇ ਪਾਓ, ਉਹ ਇਹਨਾਂ ਦੀ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈਗੀ। ਹਫ਼ਤੇ 'ਚ ਜੇ ਆਪਾਂ ਇੱਕ ਵਾਰੀ ਪਾ ਦਈਏ ਤਾਂ ਬਹੁਤ ਵਧੀਆ ਰਹਿੰਦੀਆਂ ਨੇ ਇਹਨਾਂ ਦੀ ਸਿਹਤ ਲਈ। ਸੋ ਅੱਜ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ। ਕੋਈ ਹੋਰ ਗੱਲਬਾਤ ਪੁੱਛਣੀ ਹੁੰਦੀ ਹੈ, ਕਮੈਂਟ ਕਰਕੇ ਜਾਂ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋਗੇ। ਜੇ ਕਿਸੇ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਆ ਤਾਂ ਕਮੈਂਟ ਕਰ ਦਿਓ, ਉਸ ਵਿਸ਼ੇ 'ਤੇ ਤੁਹਾਨੂੰ ਵੀਡੀਓ ਵੀ ਮਿਲ ਜੂ। ਇੱਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ।